ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ ਲੜੀਵਾਰ 24ਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 1427 ਉੱਪਰ ਸੁਭਾਇਮਾਨ ਹੈ। ਆਓ ਇਸ ਸ਼ਲੋਕ ਰਾਹੀਂ ਸਤਿਗੁਰੂ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਨੇ, ਨਿਸ ਦਿਨ ਮਾਇਆ ਕਾਰਣੇ ਪ੍ਰਾਨੀ ਡੋਲਤ ਨੀਤ। ਨਿਸ ਦਾ ਅਰਥ ਹੁੰਦਾ ਰਾਤ। ਸਾਹਿਬ ਕਹਿੰਦੇ ਰਾਤ ਦਿਨ ਮਨੁੱਖ ਮਾਇਆ ਦੀ ਖਾਤਰ ਭਟਕਦਾ ਫਿਰਦਾ ਹੈ। ਨਿਸ ਦਿਨ ਮਾਇਆ ਕਾਰਣੇ ਪ੍ਰਾਨੀ ਡੋਲਤ ਨੀਤ। ਕਹਿੰਦੇ ਇਹ ਪ੍ਰਾਨੀ, ਇਹ ਮਨੁੱਖ ਦਿਨ ਰਾਤ ਮਾਇਆ ਇਕੱਠੀ ਕਰਨ ਦੇ ਦੌੜ ਵਿੱਚ ਭਟਕਦਾ ਰਹਿੰਦਾ ਹੈ, ਭੱਜਦਾ ਰਹਿੰਦਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਮਾਇਆ ਦੀ ਪਰਿਭਾਸ਼ਾ ਅਸੀਂ ਪਿਛਲੇ ਸ਼ਲੋਕਾਂ ਵਿੱਚ ਵੀ ਸਮਝੀ ਹੈ ਕਿ ਗੁਰਮਤਿ ਅਨੁਸਾਰ, ਗੁਰਬਾਣੀ ਅਨੁਸਾਰ ਮਾਇਆ ਕਿਸ ਨੂੰ ਕਿਹਾ ਜਾਂਦਾ ਹੈ। ਕਿਉਂਕਿ ਵੇਖੋ, ਜਦੋਂ ਅਸੀਂ ਦੁਨਿਆਵੀ ਤੌਰ ਤੇ ਵਿਚਰਦੇ ਹਾਂ, ਅਸੀਂ ਮਾਇਆ ਸਮਝਦੇ ਹਾਂ ਕੇਵਲ ਤੇ ਕੇਵਲ ਪੈਸਾ ਉਹੀ ਮਾਇਆ ਹੈ। ਪਰ ਨਹੀਂ, ਗੁਰਬਾਣੀ ਨੇ ਆਖਿਆ ਕਿ ਪੈਸਾ ਵੀ ਮਾਇਆ ਹੋ ਸਕਦਾ ਹੈ, ਹੋਰ ਵੀ ਜਿਤਨੀਆਂ ਵੀ ਵਸਤੂਆਂ ਨੇ, ਚੀਜ਼ਾਂ ਨੇ, ਜਿਹੜੀਆਂ ਸਾਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੋਂ ਦੂਰ ਕਰਦੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਹੀ ਮਾਇਆ ਰੂਪ ਨੇ। ਕਿਉਂਕਿ ਜਿਸ ਨੂੰ ਵੇਖ ਕੇ ਪਰਮੇਸ਼ਰ ਭੁੱਲ ਜਾਵੇ, ਸਾਹਿਬ ਕਹਿੰਦੇ ਉਹ ਹਰੇਕ ਵਸਤੂ, ਹਰੇਕ ਚੀਜ਼ ਮਾਇਆ ਹੈ। ਸੋ ਸਾਧ ਸੰਗਤ ਜੀ, ਪਿਛਲੇ ਸ਼ਲੋਕਾਂ ਵਿੱਚ ਅਸੀਂ ਮਾਇਆ ਬਾਰੇ ਸਮਝਿਆ ਸੀ ਕਿ ਮਾਇਆ ਕਿਸ ਨੂੰ ਕਿਹਾ ਜਾ ਸਕਦਾ ਹੈ, ਮਾਇਆ ਆਪਣਾ ਪ੍ਰਭਾਵ ਮਨੁੱਖ ਦੇ ਉੱਪਰ ਕਿਵੇਂ ਪਾਉਂਦੀ ਹੈ। ਹੁਣ ਵੇਖੋ, ਸਤਿਗੁਰਾਂ ਨੇ ਗੁਰਬਾਣੀ ਅੰਦਰ ਆਖਿਆ ਕਿ ਜਿਹੜੀ ਮਾਇਆ ਹੈ ਤੇ ਜਿਹੜਾ ਮਾਲਕ ਦਾ ਨਾਮ ਹੈ, ਇਹ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਹੀ ਪੈਦਾ ਕੀਤਾ ਹੋਇਆ ਹੈ, ਕਿਉਂਕਿ ਸਾਹਿਬ ਨੇ ਇਸ ਸੰਸਾਰ ਨੂੰ, ਇਸ ਜਗਤ ਨੂੰ ਰਚਿਆ ਹੈ, ਬਣਾਇਆ ਹੈ। ਤੇ ਸਾਹਿਬ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਏ ਫਲ ਲਾਏ। ਸਾਹਿਬ ਕਹਿੰਦੇ ਉਸ ਪਰਮੇਸ਼ਰ ਨੇ, ਅਕਾਲ ਪੁਰਖ ਵਾਹਿਗੁਰੂ ਨੇ ਇਹ ਸੰਸਾਰ ਰੂਪੀ ਰੁੱਖ ਬਿਰਖ ਪੈਦਾ ਕੀਤਾ ਤੇ ਇਸ ਬਿਰਖ ਨੂੰ, ਇਸ ਰੁੱਖ ਨੂੰ ਦੋ ਫਲ ਜਿਹੜੇ ਨੇ ਉਹ ਲਾ ਦਿੱਤੇ ਨੇ। ਦੋ ਫਲ ਕਿਹੜੇ ਨੇ? ਇੱਕ ਹੈ ਅੰਮ੍ਰਿਤ ਵਾਲਾ ਫਲ ਤੇ ਇੱਕ ਹੈ ਜ਼ਹਿਰ ਵਾਲਾ ਫਲ, ਜਿਹਨੂੰ ਬਿਖ ਵਾਲਾ ਫਲ ਕਹਿੰਦੇ ਆ। ਜਿਹੜਾ ਅੰਮ੍ਰਿਤ ਵਾਲਾ ਫਲ ਹੈ ਉਹ ਹੈ ਮਾਲਕ ਦਾ ਨਾਮ, ਉਹ ਹੈ ਗੁਰਮਤਿ ਵਾਲਾ ਪਾਸਾ, ਉਹ ਹੈ ਰੱਬ ਵਾਲਾ ਪਾਸਾ। ਤੇ ਜਿਹੜਾ ਬਿਖ ਹੈ, ਬਿਖ ਵਾਲਾ ਫਲ ਹੈ, ਉਹ ਹੈ ਮਾਇਆ ਵਾਲਾ ਪਾਸਾ, ਉਹ ਹੈ ਵਿਸ਼ੇ ਵਿਕਾਰਾਂ ਵਾਲਾ ਪਾਸਾ। ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਹੀ ਸਭ ਕੁਝ ਪੈਦਾ ਕੀਤਾ ਹੋਇਆ ਹੈ। ਪਰ ਜਿਹੜਾ ਮਨੁੱਖ ਗੁਰਮਤਿ ਅਨੁਸਾਰ ਗੁਰੂ ਦੇ ਨੇੜੇ ਲੱਗ ਜਾਂਦਾ ਹੈ, ਗੁਰਮਤਿ ਅਨੁਸਾਰ ਆਪਣਾ ਜੀਵਨ ਢੰਗ ਜਿਸ ਮਨੁੱਖ ਨੇ ਬਣਾ ਲਿਆ, ਉਹ ਗੁਰੂ ਦੇ ਨੇੜੇ ਹੋ ਗਿਆ, ਉਹ ਗੁਰਮੁਖ ਬਣ ਗਿਆ, ਉਹ ਅੰਮ੍ਰਿਤ ਵਾਲੇ ਪਾਸੇ ਆ ਜਾਂਦਾ ਹੈ। ਤੇ ਇੱਕ ਮਨੁੱਖ ਐਸਾ ਹੈ ਜਿਹੜਾ ਆਪਣੇ ਮਨ ਦੀ ਮਰਜ਼ੀ ਅਨੁਸਾਰ ਚੱਲਦਾ ਹੈ, ਗੁਰਮਤਿ ਵਾਲੇ ਪੱਖ ਨੂੰ, ਗੁਰਮਤਿ ਵਾਲੇ ਪਾਸੇ ਵੱਲੋਂ ਉਸ ਮਨੁੱਖ ਨੇ ਆਪਣਾ ਮੂੰਹ ਮੋੜਿਆ ਹੋਇਆ ਹੈ, ਬੇਮੁਖ ਹੋਇਆ ਹੈ। ਤੇ ਸਾਧ ਸੰਗਤ ਉਹ ਫਿਰ ਬਿਖ ਵਾਲੇ ਪਾਸੇ, ਜ਼ਹਿਰ ਵਾਲੇ ਪਾਸੇ, ਭਾਵ ਮਾਇਆ ਵਾਲੇ ਪਾਸੇ ਭਟਕਦਾ ਰਹਿੰਦਾ ਹੈ। ਤੇ ਸਾਹਿਬ ਨੇ ਆਖਿਆ ਜਿਹੜੇ ਮਨਮੁਖ ਲੋਕ ਨੇ ਉਹਨਾਂ ਨੂੰ ਭਾਵੇਂ ਤੁਸੀਂ ਕਿੰਨਾ ਮਰਜ਼ੀ ਸਮਝਾ ਕੇ ਵੇਖ ਲਓ, ਉਹ ਫਿਰ ਵੀ ਜਿਹੜਾ ਉਹ ਸਮਝਣਗੇ ਨਹੀਂ, ਕਿਉਂਕਿ ਜਿੰਨਾ ਚਿਰ ਉਹ ਆਪਣੇ ਮਨ ਦੀ ਮੱਤ ਨਹੀਂ ਛੱਡਦੇ ਓਨਾ ਚਿਰ ਉਹ ਅੰਮ੍ਰਿਤ ਵਾਲੇ ਪਾਸੇ ਆ ਨਹੀਂ ਸਕਦੇ। ਸਾਹਿਬ ਦਾ ਗੁਰਬਾਣੀ ਅੰਦਰ ਅਸੀਂ ਫਰਮਾਨ ਪੜ੍ਹਦੇ ਹਾਂ, ਮਨਮੁਖ ਲੋਕ ਸਮਝਾਈਐ ਕਦੋਂ ਸਮਝਾਇਆ ਜਾਏ, ਮਨਮੁਖ ਰਲਾਇਆ ਨਾ ਰਲੈ ਪਇਆ ਕਿਰਤ ਫਿਰਾਏ। ਕਹਿੰਦੇ ਮਨਮੁਖਾਂ ਨੂੰ ਜਿੰਨਾ ਮਰਜ਼ੀ ਸਮਝਾ ਕੇ ਵੇਖ ਲਓ ਕਿ ਭਾਈ ਇਹ ਕੰਮ ਤੁਹਾਡੇ ਲਈ ਸਹੀ ਨਹੀਂ, ਇਹ ਰਸਤਾ ਜਿਹੜਾ ਹੈ ਜਿਸ ਰਸਤੇ ਦੇ ਉੱਪਰ ਤੁਸੀਂ ਪਏ ਹੋਏ ਹੋ ਇਹ ਰਸਤਾ ਸਹੀ ਨਹੀਂ ਹੈ। ਤੇ ਕਹਿੰਦੇ ਜੇ ਉਹ ਮਨੁੱਖ ਮਨ ਦੇ ਮਗਰ ਅਜੇ ਵੀ ਲੱਗਾ ਹੋਇਆ ਹੈ, ਅਜੇ ਵੀ ਆਪਣੇ ਮਨ ਦੀ ਮੱਤ ਨੂੰ ਤਿਆਗਣਾ ਨਹੀਂ ਚਾਹੁੰਦਾ, ਤੇ ਸਾਹਿਬ ਕਹਿੰਦੇ ਉਹਨੂੰ ਕੋਈ ਵੀ ਸਮਝਾ ਨਹੀਂ ਸਕਦਾ। ਮਨਮੁਖ ਲੋਕ ਸਮਝਾਈਐ ਕਦੋਂ ਸਮਝਾਇਆ ਜਾਏ, ਮਨਮੁਖ ਰਲਾਇਆ ਨਾ ਰਲੈ ਪਿਆ ਕਿਰਤ ਫਿਰਾਏ। ਕਹਿੰਦੇ ਮਨਮੁਖ ਨੂੰ ਜੇ ਤੁਸੀਂ ਗੁਰਮੁਖਾਂ ਦੀ ਸੰਗਤ ਵਿੱਚ ਲੈ ਵੀ ਆਓਗੇ ਨਾ, ਜੇ ਉਹਨੂੰ ਕਹੋਗੇ ਤੂੰ ਗੁਰਮੁਖਾਂ ਦੇ ਨਾਲ ਬੈਠ ਜਾ, ਤੇਰਾ ਭਲਾ ਹੋ ਜਾਵੇਗਾ, ਕਹਿੰਦੇ ਤਾਂ ਵੀ ਗੁਰਮੁਖਾਂ ਦੀ ਸੰਗਤ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਮਨਮੁਖ ਰਲ ਨਹੀਂ ਸਕਦਾ। ਕਿਉਂ? ਕਿਉਂਕਿ ਅਜੇ ਵੀ ਉਹ ਆਪਣੇ ਮਨ ਦੀ ਮੱਤ ਨੂੰ ਛੱਡ ਨਹੀਂ ਰਿਹਾ, ਅਜੇ ਵੀ ਉਹਦਾ ਮਨ ਜਿਹੜਾ ਹੈ, ਅਜੇ ਵੀ ਜਿਹੜਾ ਉਹਦਾ ਮੁਖ ਹੈ ਆਪਣੇ ਮਲ ਵਾਲੇ ਪਾਸੇ ਹੈ, ਅਜੇ ਵੀ ਉਹਦਾ ਮੁਖ ਗੁਰੂ ਵਾਲੇ ਪਾਸੇ ਨਹੀਂ ਹੈ। ਇਸੇ ਤਰ੍ਹਾਂ ਸਾਹਿਬ ਨੇ ਆਖਿਆ, ਮਨਮੁਖ ਲੋਕ ਸਮਝਾਈਐ ਕਦੋਂ ਸਮਝਾਇਆ ਜਾਏ, ਮਨਮੁਖ ਰਲਾਇਆ ਨਾ ਰਲੈ ਪਇਆ ਕਿਰਤ ਫਿਰਾਏ। ਕਹਿੰਦੇ ਕਿਰਤ ਦਾ ਅਰਥ ਹੁੰਦਾ ਸੁਭਾਅ। ਕਹਿੰਦੇ ਆਪਣੇ ਸੁਭਾਅ ਦੇ ਅਨੁਸਾਰ ਉਹ ਪਿਛਲੇ ਸੁਭਾਅ ਦੇ ਅਨੁਸਾਰ ਹੀ ਭਟਕਦਾ ਫਿਰਦਾ ਰਹਿੰਦਾ। ਇਸ ਕਰਕੇ ਸਾਧ ਸੰਗਤ ਜੀ, ਸਤਿਗੁਰਾਂ ਨੇ ਸਾਨੂੰ ਸਮਝਾਇਆ, ਭਾਈ ਮਨ ਦੀ ਮੱਤ ਛੱਡ ਕੇ ਤੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰੋ, ਕਿਉਂਕਿ ਜਿਹੜੇ ਮਨਮੁਖ ਲੋਕ ਨੇ, ਜਿਹੜੇ ਮਨ ਦੇ ਪਿੱਛੇ ਜੁੜੇ ਹੋਏ ਲੋਕ ਨੇ, ਉਹ ਆਪਣੇ ਸਵਾਰਥ ਕਰਕੇ ਦੁਨੀਆ ਵਿੱਚ ਵੀ ਜਿਹੜਾ ਉਹ ਵਿਚਰਦੇ ਨੇ। ਜੇ ਉਹਨਾਂ ਦੇ ਦੋਸਤ ਮਿੱਤਰ ਵੀ ਹਨ, ਉਹਨਾਂ ਨਾਲ ਵੀ ਉਹ ਮਾਇਆ ਦੀ ਖਾਤਰ ਸਾਹਿਬ ਕਹਿੰਦੇ ਜੁੜੇ ਹੋਏ ਨੇ। ਵੇਖੋ, ਜਿਸ ਦਿਨ ਸਾਡੇ ਕੋਲ ਮਾਇਆ ਹੈ, ਚਾਰ ਧੇਲੇ ਨੇ, ਪੈਸਾ ਹੈ, ਧਨ ਪਦਾਰਥ ਹੈ, ਕੋਈ ਅਹੁਦਾ ਹੈ, ਉਸ ਦਿਨ ਉਹ ਮਨਮੁਖ ਲੋਕ ਤੁਹਾਡੇ ਨਾਲ ਜੁੜੇ ਹੋਣਗੇ। ਪਰ ਜਿਸ ਦਿਨ ਉਹਨਾਂ ਦਾ ਸਵਾਰਥ ਨਾ ਪੂਰਾ ਹੋਇਆ, ਉਸੇ ਦਿਨ ਹੀ ਉਹ ਮਨਮੁਖ ਲੋਕ ਤੁਹਾਡੇ ਤੋਂ ਪਿੱਛੇ ਹਟ ਜਾਣਗੇ, ਦੂਰ ਹੋ ਜਾਣਗੇ। ਸਾਹਿਬ ਨੇ ਗੁਰਬਾਣੀ ਅੰਦਰ ਆਖਿਆ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਕਹਿੰਦੇ ਮਨਮੁਖਾਂ ਦੀ ਦੋਸਤੀ ਕਿਵੇਂ ਦੀ ਹੈ? ਮਾਇਆ ਕਾ ਸੰਬੰਧ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਜਿਚਰ ਪਹਿਨਣ ਖਾਵਣੇ ਤਿਚਰ ਰੱਖਣ ਗੰਢ, ਜਿਸ ਦਿਨ ਕਿਛੂ ਨ ਹੋਵਈ ਤਿਤ ਦਿਨ ਬੋਲਣ ਗੰਧ। ਕਹਿੰਦੇ ਜਿੰਦਰ ਉਹਨਾਂ ਦਾ ਸਵਾਰਥ ਕੋਈ ਪੂਰਾ ਨਾ ਹੋਇਆ, ਉਹ ਫਿਰ ਤੁਹਾਨੂੰ ਮਾੜੇ ਬਚਨ, ਗੰਦੇ ਬਚਨ ਵੀ, ਗਾਲਾਂ ਵੀ ਕੱਢਣਗੇ, ਕਿਉਂਕਿ ਉਹਨਾਂ ਦਾ ਸਵਾਰਥ ਪੂਰਾ ਨਹੀਂ ਹੋਇਆ। ਉਹ ਜੁੜੇ ਕਾਹਦੀ ਖਾਤਰ ਸਨ? ਉਹ ਮਾਇਆ ਦੀ ਖਾਤਰ ਜੁੜੇ ਹੋਏ ਸਨ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਉਹਨਾਂ ਦਾ ਸੰਬੰਧ ਤੁਹਾਡੇ ਨਾਲ ਜਿਹੜਾ ਸੀ ਉਹ ਮਾਇਆ ਖਾਤਰ ਸੀ। ਤੇ ਸਾਹਿਬ ਨੇ ਆਖਿਆ ਜਿਹੜਾ ਮਨਮੁਖ ਲੋਕ ਹੈ, ਜਿਹੜਾ ਮਨ ਦੇ ਮਗਰ ਜੁੜਿਆ ਹੋਇਆ ਹੈ ਇਸ ਸੰਸਾਰ ਦੇ ਵਿੱਚ, ਸਾਹਿਬ ਕਹਿੰਦੇ ਉਹ ਦਿਨ ਰਾਤ ਹਰ ਵੇਲੇ ਹਰ ਰੋਜ਼ ਨਿਤ ਹਰ ਸਮੇਂ ਉਹ ਚਾਹੁੰਦਾ ਹੈ ਕਿ ਮੇਰੇ ਕੋਲ ਕਿਸੇ ਨਾ ਕਿਸੇ ਤਰੀਕੇ ਇਹ ਮਾਇਆ ਆ ਜਾਣੀ ਚਾਹੀਦੀ ਹੈ, ਤੇ ਇਸ ਮਾਇਆ ਦੇ ਵਿੱਚ ਹੀ ਉਹ ਮਨੁੱਖ ਭਟਕਦਾ ਰਹਿੰਦਾ ਹੈ। ਸਾਹਿਬ ਕਹਿੰਦੇ ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਕਹਿੰਦੇ ਕਰੋੜਾਂ ਦੇ ਵਿੱਚੋਂ ਕੋਈ ਐਸਾ ਮਨੁੱਖ ਵੀ ਹੈ ਜਿਹੜਾ ਉਸ ਨਾਰਾਇਣ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਚਿੱਤ ਵਿੱਚ ਵਸਾਉਂਦਾ ਹੈ, ਆਪਣੇ ਚਿੱਤ ਰਾਹੀਂ ਉਸ ਦਾ ਨਾਮ ਜਪਦਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਕਰੋੜਾਂ ਵਿੱਚੋਂ ਕੌਣ ਹੈ? ਉਹ ਕਰੋੜਾਂ ਵਿੱਚੋਂ ਹੈ ਗੁਰਮੁਖ ਜਨ, ਜਿਹੜਾ ਗੁਰੂ ਦੀ ਸਿੱਖਿਆ ਉੱਪਰ ਤੁਰਿਆ ਹੋਇਆ ਹੈ, ਜਿਹਦਾ ਜੀਵਨ ਗੁਰੂ ਅਨੁਸਾਰ ਹੈ, ਜਿਸ ਦਾ ਮੁਖ ਗੁਰੂ ਵਾਲੇ ਪਾਸੇ ਹੈ, ਜਿਹੜਾ ਗੁਰੂ ਦੇ ਅੱਗੇ ਆਣ ਕੇ ਖਲੋਤਾ ਹੋਇਆ ਹੈ, ਗੁਰੂ ਕੋਲ ਆਣ ਕੇ ਫਰਿਆਦ ਕਰਦਾ ਹੈ, ਸਤਿਗੁਰੂ ਤੂੰ ਮੈਨੂੰ ਸਮੱਤ ਬਖਸ਼ਿਸ਼ ਕਰ, ਤੂੰ ਮੈਨੂੰ ਇਹ ਦਾਤ ਬਖਸ਼ਿਸ਼ ਕਰ ਕਿ ਤੇਰਾ ਨਾਮ ਜਿਹੜਾ ਹੈ ਮੇਰੇ ਅੰਦਰ ਸਦੀਵੀ ਤੌਰ ਤੇ ਵਸਿਆ ਰਵੇ। ਭਾਵ ਉਹ ਗੁਰੂ ਅਨੁਸਾਰ ਹੋ ਕੇ ਆਪਣਾ ਜੀਵਨ ਬਤੀਤ ਕਰਦਾ ਹੈ। ਫਿਰ ਅਸੀਂ ਹਰ ਰੋਜ਼ ਪੜ੍ਹਦੇ ਹਾਂ ਕਿ ਉਹ ਮਨੁੱਖ, ਉਹ ਗੁਰਮੁਖ ਜਨ ਕਿਸ ਤਰ੍ਹਾਂ ਵਿਰਲਾ ਹੈ, ਕਿਸ ਤਰ੍ਹਾਂ ਉਹ ਕਰੋੜਾਂ ਦੇ ਵਿੱਚੋਂ ਇੱਕ ਹੈ, ਕਿਉਂਕਿ ਉਹ ਕੰਨਾਂ ਨਾਲ, ਅੱਖਾਂ ਨਾਲ, ਜ਼ੁਬਾਨ ਨਾਲ ਹਰ ਵਕਤ ਹਰ ਸਮੇਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦਾ ਹੈ। ਅਸੀਂ ਪੜ੍ਹਦੇ ਹਾਂ ਸ਼ਲੋਕ ਮਹੱਲਾ ਪੰਜਵਾਂ, ਭਾਵ ਗੁਰੂ ਅਰਜਨ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਕਹਿੰਦੇ ਉਹ ਜਿਹੜਾ ਵਿਰਲਾ ਗੁਰਮੁਖ ਹੈ, ਉਹ ਅੰਤਰ ਆਤਮੇ ਉਸ ਗੁਰੂ ਪਰਮੇਸ਼ਰ ਦੀ ਆਰਾਧਨਾ ਕਰਦਾ ਹੈ। ਅੰਤਰ ਗੁਰ ਆਰਾਧਨਾ, ਜਿਹਵਾ, ਜਿਹਵਾ ਦਾ ਅਰਥ ਹੁੰਦਾ ਜ਼ੁਬਾਨ, ਜ਼ੁਬਾਨ ਦੇ ਨਾਲ ਉਸ ਪਰਮੇਸ਼ਰ ਦਾ ਨਾਮ ਜਪਦਾ ਹੈ। ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਨੇਤਰਾਂ ਦੇ ਨਾਲ ਗੁਰੂ ਦੇ ਪਰਮੇਸ਼ਰ ਦੇ ਦਰਸ਼ਨ ਕਰਦਾ ਹੈ ਤੇ ਕੰਨਾਂ ਦੇ ਨਾਲ ਉਸ ਮਾਲਕ ਦੀ ਬਾਣੀ ਨੂੰ ਸ਼ਰਵਣ ਕਰਦਾ ਹੈ। ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹ ਪਾਈਐ ਠਾਉ। ਕਹਿੰਦੇ ਸਤਿਗੁਰ ਦੇ ਰੰਗ ਵਿੱਚ ਰਤਿਆ ਹੋਇਆ ਫਿਰ ਉਹ ਮਨੁੱਖ ਦਰਗਾਹ ਦੇ ਵਿੱਚ ਕਬੂਲ ਹੋ ਜਾਂਦਾ ਹੈ। ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਉਸ ਨੂੰ ਪ੍ਰਾਪਤ ਹੋ ਜਾਂਦੀ ਹੈ। ਦਰਗਹ ਪਾਈਐ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਸਾਹਿਬ ਕਹਿੰਦੇ ਜਿਸ ਦੇ ਉੱਪਰ ਉਹ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ ਹੈ, ਉਹੀ ਮਨੁੱਖ ਕੋਈ ਕਰੋੜਾਂ ਵਿੱਚੋਂ ਵਿਰਲਾ ਹੀ ਜਿਹਦੇ ਉੱਪਰ ਇਹ ਬਖਸ਼ਿਸ਼ ਹੁੰਦੀ ਹੈ ਕਿ ਉਹ ਹਰ ਵੇਲੇ ਰਸਨਾ ਨਾਲ, ਆਪਣੇ ਹਿਰਦੇ ਨਾਲ, ਅੱਖਾਂ ਨਾਲ, ਕੰਨਾਂ ਨਾਲ ਹਰ ਵੇਲੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਰਹਿੰਦਾ ਹੈ। ਸੋ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਵੀ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਿਹੜਾ ਗੁਰਮੁਖ ਜਨ ਹੈ ਉਹ ਹਰ ਵੇਲੇ ਜਪਦਾ ਰਹਿੰਦਾ ਹੈ ਤੇ ਉਹ ਗੁਰਮੁਖ ਜਨ ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਹੀ ਹੁੰਦਾ ਹੈ। ਸੋ ਸਾਧ ਸੰਗਤ ਜੀ, ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਫਤਿਹ ਕਰੋ ਪ੍ਰਵਾਨ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।